ਖਤਰਨਾਕ ਨਸਲਾਂ ਦੇ ਕੁੱਤਿਆਂ ਦੇ ਸ਼ਿਕਾਰ ਹੋਏ ਕਈ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਹਨ ਅਤੇ ਕਈ ਬੁਰੀ ਤਰ੍ਹਾਂ ਜ਼ਖਮੀ ਹੋ ਚੁੱਕੇ ਹਨ ਪਰ ਫਿਰ ਵੀ ਲੋਕ ਖਤਰਨਾਕ ਨਸਲਾਂ ਦੇ ਕੁੱਤੇ ਪਾਲਣ ਤੋਂ ਪਰੇਜ ਨਹੀਂ ਕਰਦੇ ਅਜਿਹੇ ਕੁੱਤਿਆਂ ਨੂੰ ਪਾਲਣ ਦਾ ਮਕਸਦ ਕਰਦੀ ਰਾਖੀ ਘੱਟ ਲੋਕ ਵਿਖਾਵਾ ਜ਼ਿਆਦਾ ਹੁੰਦਾ ਹੈ ਅੱਜ ਫੇਰ ਹਰਚੋਵਾਲ ਕਸਬੇ ਦੇ ਨੇੜਲੇ ਪਿੰਡ ਬਹਾਦਰਪੁਰ ਰਜੋਆ ਦਾ ਰਹਿਣ ਵਾਲਾ ਇੱਕ 85 ਸਾਲਾ ਬਜ਼ੁਰਗ ਗਵੰਡੀਆਂ ਵੱਲੋਂ ਪਾਲੇ ਗਏ ਖਤਰਨਾਕ ਨਸਲ ਦੇ ਕੁੱਤੇ ਦਾ ਸ਼ਿਕਾਰ ਬਣਿਆ ਹੈ ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਅਨੁਸਾਰ ਬਜ਼ੁਰਗ ਨੂੰ ਜ਼ਖਮੀ ਕਰਨ ਵਾਲਾ ਕੁੱਤਾ ਫਿਟਬੁੱਲ ਨਸਲ ਦਾ ਹੈ ਅਤੇ ਬਜ਼ੁਰਗ ਨੂੰ ਉਸ ਕੁੱਤੇ ਨੇ ਇੰਨੀ ਬੁਰੀ ਤਰ੍ਹਾਂ ਨਾਲ ਨੋਚਿਆ ਹੈ ਕਿ ਬਜ਼ੁਰਗ ਨੂੰ ਹਰਚੋਵਾਲ ਸੀਐਚਸੀ ਤੋਂ ਗੁਰਦਾਸਪੁਰ ਬਬਰੀ ਸਿਵਲ ਹਸਪਤਾਲ ਵਿਖੇ ਰੈਫਰ ਕਰਨਾ ਪਿਆ ਹੈ ਉਸ ਦੇ ਮੂੰਹ ਗਲੇ ਬਾਹ ਲੱਤ ਤੇ ਕੁੱਤੇ ਨੇ ਡੂੰਗੇ ਜ਼ਖਮ ਕਰ ਦਿੱਤੇ ਹਨ ਬਜ਼ੁਰਗ ਦੇ ਭਤੀਜੇ ਅਨੁਸਾਰ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਡੰਡਿਆਂ ਨਾਲ ਡਰਾ ਕੇ ਕੁੱਤੇ ਨੂੰ ਭਜਾਇਆ ਤੇ ਬਜ਼ੁਰਗ ਦੀ ਜਾਨ ਬਚਾਈ ਗਈ ਜੀ ਲੱਗਦੇ ਨੇ ਮੇਰਾ ਨਾਮ ਅਰਮਨ ਕੁਮਾਰਾ ਜੀ ਕੀ ਨਾਮ ਉਹਨਾਂ ਦਾ ਉਹਨਾਂ ਦਾ ਨਾਮ ਮਾਸ਼ੱਲਾ ਰੱਬ ਕੀ ਗੱਲ ਹੋਈ ਹੈ ਵੀ ਭਾਜੀ ਆਪਣੇ ਨਾਲ ਮਤਲਬ ਇਹ ਸਾਡੇ ਕੋਲ ਹੀ ਰਹਿੰਦੇ ਨੇ ਇਹ ਆਪਣੇ ਘਰ ਵੱਲੋਂ ਆਉਂਦੇ ਪਏ ਸੀ ਤੇ ਉਹਨਾਂ ਦਾ ਕੁੱਤਾ ਜਿਹੜਾ ਪਹਿਲਾਂ ਰੱਖਿਆ ਹੋਇਆ ਘੱਟੋ ਘਾਟ 20-25 ਬੰਦਿਆਂ ਨੂੰ ਦੰਦ ਲਾਹਾੜੇ ਨੇ ਨੇ ਇਹ ਇਹ ਜਿਹੜਾ ਸਾਡਾ ਗਵੰਡੀ ਆ ਇਹ ਕੁੱਤਾ ਵੀ ਮੇਰੇ ਸਣਾ ਕੋਈ ਪਿੱਟ ਬੋਲਾ ਸ਼ਾਇਦ ਇਦਾਂ ਦਾ ਨਸਲ ਦਾ ਕੁੱਤਾ ਵਾ ਇਹ ਘੱਟੋ ਘੱਟ ਵੀ 20 25 ਨੂੰ ਦੰਦ ਲਾਏ ਨੇ ਸਾਰੇ ਪਿੰਡ ਨੇ ਕਿਹਾ ਕਿ ਕੁੱਤਾ ਨਾ ਰੱਖ ਵੀ ਇਥੇ ਕਿ ਕੁੱਤਾ ਤੂੰ ਆਪਣਾ ਮਤਲਬ ਇਹ ਕੁੱਤਾ ਘਰਾਂ ਚ ਰੱਖਣ ਵਾਲਾ ਨਹੀਂ ਹੈਗਾ ਮਤਲਬ ਸਾਡੇ ਘਰ ਹੀ ਬੱਚੇ ਨੇ ਮਤਲਬ ਛੋਟੇ ਛੋਟੇ ਬੱਚੇ ਨੇ ਮੇਰੇ ਮਤਲਬ 4 ਦੇ ਬੱਚੇ ਸਾਡੇ ਘਰ ਹੀ ਨੇ ਤੇ ਕਿ 20 22 ਬੱਚੇ ਸਾਡੇ ਘਰ ਟਿਊਸ਼ਨ ਪੜਨ ਆਉਂਦੇ ਨੇ ਇਹਨਾਂ ਨੂੰ ਬੜੀ ਯਾਰੀ ਕਰਕੇ ਭਾਈ ਇਹ ਕੁੱਤਾ ਰੱਖਣ ਵਾਲਾ ਘਰ ਚ ਨਹੀਂ ਪਰ ਫਿਰ ਵੀ ਇਹਨਾਂ ਦਾ ਮਤਲਬ ਜਿੱਦਾਂ ਪੈਸੇ ਦਾ ਹੰਗਾਰ ਨਹੀਂ ਬੰਦੇ ਨੂੰ ਹੁੰ ਮੈਂ ਆਕੜਾ ਮੇਰੀ ਮੈਂ ਰੱਖਣਾ ਹੀ ਰੱਖਣਾ ਮੈਂ ਆ ਕਰਦਣਾ ਮੈਂ ਯੂ ਕਰਦਣਾ ਮੈਂ ਤੇ ਅੱਜ ਇਹ ਆਪਣੇ ਆਪਣੇ ਘਰ ਨੂੰ ਆਉਂਦਾ ਪਿਆ ਤਾਂ ਰੋਟੀ ਖਾਣਾ ਆਉਂਦਾ ਪਿਆ ਤੇ ਬਾਹਰੋਂ ਤੇ ਮਤਲਬ ਜਿੱਦਾਂ ਬਾਹਰੋਂ ਦੁਕਾਨ ਵਾਲ ਨੂੰ ਗਏ ਨੇ ਮੇਰੀ ਦੁਕਾਨ ਮੋਹਲਾਂ ਦੀ ਤੇ ਆਪਣੇ ਘਰ ਵਾਲੋਂ ਲੰਗਾ ਵਾ ਇਹਨਾਂ ਦੇ ਕੁੱਤਾ ਇਹਦਾ ਹੀ ਖੁੱਲਾ ਵਾ ਆਣ ਕੇ ਤੇ ਮਨ ਲੋ ਵਟਾ ਲਿਆ ਵਾ ਮੈਂ ਤਾਂ ਮਨ ਲੋ ਮੇਰੀ ਭਾਬੀ ਨੇ ਮਨ ਲੋ ਛੜਾਇਆ ਵਾ ਕਿੱਦਾਂ ਛੜਾਇਆ ਅਸੀਂ ਤਾਂ ਪਾਜੀ ਕੋਲ ਕੋਲ ਕੇ ਛੜਾਇਆ ਕੁੱਤਾ ਤੁਹਾਨੂੰ ਦੱਸੰਦਿਆਂ ਵਾ ਪਰ ਇੱਕ ਵਾਰੀ ਇਹੋ ਜਿਹੇ ਬੰਦੇ ਦਾ ਜਲੂਸ ਜਰੂਰ ਨਿਕਲਣਾ ਚਾਹੀਦਾ ਕਿ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ ਸਰਕਾਰ ਵੀ ਹੋਣੀ ਚਾਹੀਦੀ ਹਾਂ ਬਿਲਕੁਲ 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 ਪਾਜੀ ਕਾਰਵਾਈ ਹੋਣੀ ਚਾਹੀਦੀ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਪਤਾ ਲੱਗੇ ਕਿ ਇਹੋ ਜਿਹੇ ਕੁੱਤੇ ਘਰਾਂ 'ਚ ਰੱਖਣ ਵਾਲੇ ਹੈਗੇ ਗੱਲ ਇਹ ਪਾਜੀ ਤੁਸੀਂ ਵੇਖੋ ਸਹੀ ਸਾਰਾ ਆ ਤਾਂ ਹੁਣ ਤੇ ਮੈਨੂੰ ਤਾਂ ਪੇਸ਼ੈਂਟ ਹਰਚੋਵਾਲ ਤੋਂ ਰੈਫਰ ਹੋ ਕੇ ਆਇਆ ਹੈ ਡੌਗ ਬਾਈਟ ਦੀ ਸਟਿਚ ਨਾਲ ਆਇਆ ਹੈ ਕੈਟੇਗਰੀ 3 ਜਖਮ ਹੈ ਨਾ ਤੇ ਕੈਟੇਗਰੀ 3 ਦਾ ਮਤਲਬ ਹੈ ਕਿ ਥੋੜਾ ਡੂੰਘੇ ਜਖਮ ਹੈ ਤੇ ਖੂਨ ਕਾਫੀ ਨਿਕਲਿਆ ਆ ਉਹਨਾਂ ਦੇ ਸਰ ਕਿੰਨੇ ਸਟਿਚ ਲੱਗੇ ਹੁੰਦਾ ਕਦੇ ਇਹਦੇ ਵੈਸੀ ਆਪਾਂ ਡੌਗ ਬਾਈਟ ਦੀ ਸਟਿਚ ਨਹੀਂ ਲਾਣੇ ਹੁੰਦੇ ਪਰ ਫਿਰ ਵੀ ਆਪਾਂ ਇੱਕ ਇੱਕ ਸਟਿਚ ਲਾਣੇ ਲਾਇਆ ਹੈ ਕਿਉਂ ਜਖਮ ਥੋੜਾ ਡੂੰਘਾ ਸੀ ਤੇ ਬਲੀਡਿੰਗ ਜ਼ਿਆਦਾ ਹੁੰਦੀ ਵੀ ਤਾਂ ਕਰਕੇ ਢਿੱਲੇ ਢਿੱਲੇ ਜਿਹਾ ਕਿ ਇੱਕ ਜਾਂ ਦੋ ਸਟਿਚਸ ਲਗਾਏ ਨੇ ਆਪਾਂ ਇਹਨਾਂ ਦੇ ਜਖਮ 'ਤੇ ਇਹ ਦੱਸਿਆ ਜੀ ਕਿ ਜਿਹੜਾ ਕੱਟ ਹੈ ਕਿਹਦੇ ਕਾਰਨ ਕਿਸ ਤਰ੍ਹਾਂ ਇਹ ਇਨਾਂ ਦੇ ਹਿਸਾਬ ਨਾਲ ਜਿਹੜੇ ਇਨਾਂ ਦੇ ਫੈਮਿਲੀ ਵਾਲੇ ਕਹਿ ਰਹੇ ਨੇ ਉਹ ਦਾ ਪਿਟਬੁੱਲ ਕਹਿ ਰਹੇ ਪਰ ਸਾਨੂੰ ਇਹ ਜ਼ਖਮ ਤੋਂ ਨਹੀਂ ਪਤਾ ਲੱਗ ਸਕਦਾ ਜੀ ਕਿ ਕਿਹੜੇ ਕਿਹੜੇ ਕੁੱਤੇ ਨੇ 물ਦਾਇਆ ਉਹ ਕੀ ਕਾਰਵਾਈ ਕੀਤੀ ਸੀ ਸਿਕੰਦਰ ਆਪਾਂ ਇਨਾਂ ਦੇ ਜਿਹੜਾ ਕੁੱਤੇ ਦੇ ਘੱਟੇ ਵਾਲਾ ਟੀਕਾ ਲਗਾਤਾ ਜਾਂ ਕੱਟੀ ਹੋ ਗਈ ਹੈ